ਸੋ ਸਾਡੇ ਨਾਲ ਲਾਈਵ 22 ਤੋਂ ਜੱਸੀ ਗੁੱਡੂ ਸੀ। ਸੋ ਕਾਫੀ ਅੱਜ ਤੋਂ 2-3 ਮਹੀਨੇ ਪਹਿਲਾਂ ਆਪਾਂ ਜੋ ਪਾਰਕ ਦੇਖੀ ਸੀ, ਬਹੁਤ ਹੀ ਹਰੀ ਭਰੀ ਪਾਰਕ ਸੀਗੀ। ਸੋ ਬਹੁਤ ਹੀ ਸੁੰਦਰ ਬੂਟੇ ਲੱਗੇ ਹੋਏ ਸੀ, ਪਰ ਹੁਣ ਦੇਖ ਸਕਦੇ ਆ ਤੁਸੀਂ ਹਾਲਾਤ ਪਾਰਕ ਦੇ। ਇੱਧਰ ਬੂਟੇ ਵੀ ਸੁੱਕੇ ਹੋਏ ਆ। ਸੋ ਹਰਿਆ ਭਰਿਆ ਚੌਂਕ ਸੀਗਾ, ਪਰ ਤੁਸੀਂ ਆਪ ਖੁਦ ਦੇਖ ਸਕਦੇ ਆ ਜੋ ਚੌਂਕ ਦੇ ਹਾਲਾਤ ਦੇਖ ਕੇ ਬੜਾ ਨਾ ਦਿਲ ਨੂੰ ਬਹੁਤ ਹੀ ਮਾੜਾ ਫੀਲ ਹੋ ਰਿਹਾ, ਕਿਉਂਕਿ ਆਪਾਂ ਇੱਥੋਂ ਦੀ ਚੌਂਕ ਦੇ ਲੰਘਦੇ ਰਹਿੰਦੇ ਸੀਗੇ। ਸੋਚਿਆ ਕਿ ਤੁਹਾਡੇ ਨਾਲ ਇੱਥੋਂ ਦੀ ਜੋ ਵੀਡੀਓ ਸ਼ੇਅਰ ਕਰੀਏ। ਸੋ ਬਾਬਾ ਅਮਰਜੀਤ ਜੋ ਇੱਥੇ ਸੇਵਾ ਨਿਭਾ ਰਹੇ ਸੀ ਤੇ ਉਹਨਾਂ ਦੇ ਨਾਲ ਗੱਲ ਹੋਈ ਸੀ ਕਿ ਬਾਬਾ ਜੀ, ਕਿ ਜੋ ਚੌਂਕ ਆ ਉਸ ਦੀ ਦੇਖ ਰੇਖ ਨਹੀਂ ਹੁਣ ਤੁਸੀਂ ਕਰਦੇ? ਉਹਨਾਂ ਨੇ ਦੱਸਿਆ ਕਿ ਆਪਾਂ ਜੋ ਚੌਂਕ ਦੀ ਸੇਵਾ ਆ ਉਹ ਛੱਡ ਚੁੱਕੇ ਆ। ਗੁਰਪੁਰਬ ਤੋਂ ਬਾਅਦ ਜੋ ਸੇਵਾ ਉਹਨਾਂ ਨੇ ਨਿਭਾਈ ਸੀ ਪਹਿਲਾਂ, ਉਸ ਤੋਂ ਬਾਅਦ ਆ ਛੱਡ ਚੁੱਕੇ ਸੀਗੇ, ਕਿਉਂਕਿ ਉਹ ਕਹਿੰਦੇ ਕਿ ਜੋ ਚੌਂਕ ਆ ਜੋ ਕਾਫੀ ਪੱਟਿਆ ਗਿਆ ਸੀ ਕਾਰਪੋਰੇਸ਼ਨ ਵਾਲਿਆਂ ਵੱਲੋਂ। ਸੋ ਦੇਖ ਸਕਦੇ ਆ ਤੁਸੀਂ। ਸੋਚਿਆ ਕਿ ਤੁਹਾਡੇ ਨਾਲ ਇੱਥੋਂ ਦੀ ਜੋ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ ਆਪਾਂ ਨੂੰ। ਸੋ ਤੁਸੀਂ ਦੱਸੋ, ਕਿਉਂਕਿ ਤੁਹਾਡੇ ਨਾਲ ਆਪਾਂ ਵੀਡੀਓ ਸਾਰੀਆਂ ਜੋ ਚੌਂਕ ਦੀਆਂ ਹੋਈਆਂ, ਪਾਰਕ ਦੀਆਂ ਹੋਈਆਂ, ਸਾਰੀਆਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਆਹ ਬੂਟਿਆਂ ਦੇ ਹਾਲਾਤ ਦੇਖੋ। ਸੋ ਹੁਣ ਕੋਈ ਦੇਖ ਰੇਖ ਨਹੀਂ ਕਰਦਾ ਇਸ ਚੌਂਕ ਦੀ। ਤੇ ਸਾਹਮਣੇ ਧਾਮ ਆ, ਤੁਹਾਨੂੰ ਧਾਮ ਬੂਟਾ ਮੰਡੀ ਧਾਮ ਜੋ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਸੋ ਬਾਬਾ ਜੀ ਨੂੰ ਆਪਾਂ ਫੋਨ ਵੀ ਕੀਤਾ ਸੀਗਾ ਕਿ ਤੁਸੀਂ ਆਇਓ, ਤੇ ਬਾਬਾ ਜੀ ਕਹਿੰਦੇ ਕਿ ਆਪਾਂ ਹੁਣ ਇਸ ਚੌਂਕ ਦੀ ਸੇਵਾ ਛੱਡ ਚੁੱਕੇ ਹਾਂ। ਸੋ ਬਾਕੀ ਹੁਣ ਤੁਸੀਂ ਦੇਖ ਸਕਦੇ ਆ, ਇਸ ਨੂੰ ਚੌਂਕ ਨੂੰ ਕੋਈ ਵੀ ਦੇਖਣ ਵਾਲਾ ਨਹੀਂਗਾ ਹੁਣ, ਪਰ ਹਾਲਾਤ ਬੜੇ ਮਾੜੇ ਨੇ ਚੌਂਕ ਦੇ। ਤੇ ਮਹਾਰਾਜ ਦੇ ਨਾਂ ਤੇ ਹੋਵੇ ਨਾਲੇ ਚੌਂਕ।
ਜੱਸੀ ਭਾਜੀ, ਕੀ ਕਹਿਣਾ ਚਾਹੋਗੇ ਚੌਂਕ ਦੇ ਬਾਰੇ ਯਾਰ? ਚੌਂਕ ਦੇ ਮੈਂ ਸੋਚਿਆ ਕਿ ਚਲੋ ਆਪਾਂ ਸ਼ੇਅਰ ਕਰਨੀ ਚਾਹੀਦੀ ਵੀਡੀਓ ਨਾ ਸੰਗਤ ਦੇ ਨਾਲ।
ਦੇਖੋ ਜੀ, ਜਦੋਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਸੀਗਾ, ਉਸ ਸਮੇਂ ਦੇ
ਆ ਕਿ ਮਤਲਬ ਆ ਜਿੰਨੇ ਬੂਟੇ ਲਾਏ, ਕਿੰਨੇ ਮਹਿੰਗੇ ਮਹਿੰਗੇ ਬੂਟੇ ਲਾਏ ਸੀਗੇ ਨਾ, ਆ ਦੇਖ ਸਕਦੇ ਨੇ। ਮੈਨੂੰ ਲੱਗਦਾ ਹੁਣ ਕੋਈ ਪਾਣੀ ਵੀ ਨਹੀਂ ਪਾਉਂਦਾ ਇਹਨਾਂ ਨੂੰ ਵਿਚਾਰਿਆਂ ਨੂੰ।
ਜੱਸੜ ਸਾਹਿਬ, ਤੁਹਾਨੂੰ ਲੱਗਦਾ ਕਿ 2-3 ਮਹੀਨੇ ਤੋਂ ਇੱਥੇ ਕੋਈ ਆਇਆ ਹੋਊਗਾ? ਉਹ ਬਾਹਰ ਉਹ ਕਿੰਨਾ ਕੂੜਾ ਕਰਕਟ, ਸਮੈਲ ਕਿੰਨੀ ਗੰਦੀ ਆ ਰਹੀ ਹੈ। ਲੱਗਦਾ ਕਾਰਪੋਰੇਸ਼ਨ ਬਿਲਕੁਲ ਵੀ ਗੁਰੂ ਰਵਿਦਾਸ ਚੌਂਕ ਦੀ ਸਫਾਈ ਦਾ ਧਿਆਨ ਨਹੀਂ ਰੱਖ ਰਿਹਾ।
ਸੋ ਬਾਕੀ ਦੇਖ ਸਕਦੇ ਆ ਸੰਗਤ ਜੀ ਤੁਸੀਂ, ਆ ਤੁਹਾਨੂੰ ਹਰਾ ਭਰਿਆ ਘਾਹ ਸੀ। ਤੁਹਾਡੇ ਨਾਲ ਆਪਾਂ ਇੱਕ ਵੀਡੀਓ ਵੀ ਸ਼ੇਅਰ ਕਰਾਂਗੇ Baba Amarjeet ਤੋਂ ਮੰਗਵਾ ਕੇ, ਸੋ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੇ ਆਪਾਂ। ਸੋ ਦੇਖ ਸਕਦੇ ਆ ਤੁਸੀਂ ਇੱਥੇ ਦੇ ਹਾਲਾਤ ਜੋ ਪਾਰਕ ਦੇ।
ਮਤਲਬ ਇੱਕ ਉੱਦਾਂ ਬਣਾ ਲਵਾਂ ਨਾ ਕਲਿੱਪ ਜਿਹਾ ਕੱਟ ਕੇ ਸਾਰੇ ਵੀ 5 ਲਾ ਲਓ ਤੁਸੀਂ ਲਾਈਵ।
ਹਾਂ। ਸੋ ਸੰਗਤ ਜੀ, ਜੇ ਆਪਾਂ ਹੀ ਨਹੀਂ ਚੌਂਕ ਨੂੰ ਦੇਖਣਾ ਨਾ, ਫਿਰ ਤੇ ਬਹੁਤ ਮਾੜੀ ਗੱਲ ਹੈ ਜੀ ਆਪਣੇ ਲਈ। ਸੋ ਸੋਚਿਆ ਕਿ ਤੁਹਾਡੇ ਨਾਲ ਇੱਥੋਂ ਦੀ ਉਹ ਵੀਡੀਓ ਆ ਸ਼ੇਅਰ ਕਰਨੀ ਚਾਹੀਦੀ ਆ। ਚਲੋ ਜੇ ਤੁਸੀਂ ਚੌਂਕ ਨੂੰ ਪੱਟਿਆ ਵੀ ਆ, ਉਸ ਨੂੰ ਠੀਕ ਵੀ ਸਰਕਾਰ ਨੂੰ ਕਰਨਾ ਚਾਹੀਦਾ ਨਾ, ਕਾਰਪੋਰੇਸ਼ਨ ਵਾਲਿਆਂ ਨੂੰ। ਪਰ ਕੋਈ ਇਸ ਨੂੰ, ਆਹ ਦੇਖੋ ਤੁਸੀਂ, ਆ ਬੀਅਰ ਦੀ ਬੋਤਲ ਅੱਸੀ ਆਹ ਦੇਖ ਸਕਦੇ ਤੁਸੀਂ। ਇੱਧਰ ਫਲੈਕਸਾਂ ਪਾੜੀਆਂ ਹੋਈਆਂ ਆ। ਬਾਬਾ ਜੀ, ਤੁਸੀਂ ਕਮੈਂਟ ਕਰ ਰਹੇ ਹੋ, ਆਹ ਦੇਖੋ ਬੀਅਰ ਦੀਆਂ ਬੋਤਲਾਂ ਇੱਥੋਂ ਤੁਹਾਨੂੰ ਉੱਦਾਂ ਹੀ ਮਿਲਣਾ ਹੀ। ਆਹ ਦੇਖੋ ਚੌਂਕ ਦੇ ਹਾਲਾਤ ਦੇਖੋ ਤੁਸੀਂ। ਤੁਸੀਂ ਖੁਦ ਦੇਖ ਸਕਦੇ ਆ ਜੀ। ਆ ਤੁਸੀਂ ਖੁਦ ਦੇਖ ਸਕਦੇ ਆ, ਆਹ ਦੇਖੋ ਪਲੇਟਾਂ, ਝੰਡੇ, ਆਹ ਸਾਰੇ ਹਾਲਾਤ ਦੇਖੋ ਚੌਂਕ ਦੇ ਹੁਣ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਬਹੁਤ ਤੁਸੀਂ ਮਿਹਨਤ ਕੀਤੀ ਸੀਗੀ, ਪਰ ਚੌਂਕ ਪਹਿਲਾਂ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਸੀਗਾ, ਪਰ ਜਦੋਂ ਲੰਘਦੇ ਸੀਗੇ ਦਿਲ ਨੂੰ ਬੜੀ ਖੁਸ਼ੀ ਜਿਹੀ ਮਿਲਦੀ ਸੀਗੀ। ਪਰ ਹੁਣ ਤੁਸੀਂ ਦੇਖ ਸਕਦੇ ਆ ਹਾਲਾਤ ਚੌਂਕ ਦੇ, ਝੰਡੇ ਆ, ਬੋਤਲਾਂ ਇੱਧਰ ਸਾਹਮਣੇ ਪਈਆਂ ਹੋਈਆਂ ਆ ਦੇਖੋ। ਜਾਂ ਤੇ ਇਸ ਚੌਂਕ ਨੂੰ ਮਹਾਰਾਜ ਦੇ ਨਾਮ ਤੇ ਨਹੀਂ ਰੱਖਣਾ ਚਾਹੀਦਾ ਨਾ, ਮਹਾਰਾਜ ਦੇ ਨਾਮ ਤੇ ਨਹੀਂ ਹੋਣਾ ਚਾਹੀਦਾ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਚੌਂਕ ਦੇ। ਆ ਬੜੀ ਹੈਰਾਨੀ ਹੋਈ ਆ ਚੀਜ਼ ਦੇਖ ਕੇ ਨਾ, ਬੋਤਲਾਂ ਇੱਥੇ ਸੁੱਟੀਆਂ ਹੋਈਆਂ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਜਲੰਧਰ ਵਿੱਚ ਹੋਵੇ ਔਰ ਉਹਦੇ ਅੰਦਰ ਸਫਾਈ ਬਿਲਕੁਲ ਵੀ ਨਾ ਹੋਵੇ, ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲਿਅਰ ਆ।
ਜੱਸੀ।
ਦੇਖ ਸਕਦੇ ਆ ਸਾਥੀਓ।
ਉੱਥੇ ਸ਼ਰੇਆਮ ਤੁਹਾਨੂੰ ਉਹ ਬੀਅਰ ਦੀਆਂ ਬੋਤਲਾਂ ਮਿਲਣਗੀਆਂ, ਦੇਖੋ ਸਾਹਮਣੇ।
ਤੁਹਾਨੂੰ ਹੋਰ ਵੀ ਚੀਜ਼ ਦਿਖਾਉਂਦੇ ਆ। ਇੱਥੇ ਦੇਖੋ, ਚੌਂਕ ਦੇ ਅੰਦਰ ਆ ਬੀਅਰ ਦੀਆਂ ਬੋਤਲਾਂ ਵੀ ਪਈਆਂ।
ਆਹ ਦੇਖੋ।
ਇਸ ਤੋਂ ਪਤਾ ਲੱਗਦਾ ਹੈ ਕਿ ਇੱਥੇ ਕਈ ਮਹੀਨੇ ਤੱਕ ਜਿਹੜਾ ਸਫਾਈ ਬਿਲਕੁਲ ਨਹੀਂ ਹੋਈ। ਆ ਬਾਹਰਲੇ ਪਾਸੇ ਬੈਰੀਅਰ ਲੱਗੇ ਹੋਏ ਆ ਘਾਹ ਬਿਲਕੁਲ।
ਆਹ ਦੇਖ ਸਕਦੇ ਹੋ ਤੁਸੀਂ ਕੂੜਾ।